ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਵੀਰੋ, ਇੱਕ ਵੀਡੀਓ ਆਪਾਂ ਹੋਰ ਲੈ ਕੇ ਆਏ ਆਪਾਂ, ਨਵੀਂ ਵੀਡੀਓ। ਇਹ ਇੱਕੀ ਕਬੂਤਰ ਨੇ ਬਾਈ, ਵੀਹ ਹੁਣ ਇੱਕੀ ਹੁਣ ਜਿਹੜੇ ਬੈਠੇ ਹੈਗੇ, ਇਹ ਜਾਣੀ ਕਿ ਬਾਜ਼ੀਆਂ ਛੱਡਣ ਨੂੰ ਤਿਆਰ ਨੇ ਇਸ ਟਾਈਮ ਜੋ ਆਪਣੇ ਕੋਲ ਬੈਠੇ ਹੈਗੇ। ਨੀਲੀ ਔਰ ਲਾਲ ਛਤਰੀ ਦੇ ਲੱਗੇ ਨੇ, ਅੱਧੀ ਨੀਲੀ ਹੈ ਛਤਰੀ, ਅੱਧੀ ਲਾਲ ਹੈ। ਠੀਕ ਹੈ ਜੀ ਬਾਈ। ਤੇ ਇਸ ਤਰ੍ਹਾਂ ਦੇਖੋ, ਮੈਂ ਆਪਣੇ ਆ ਕੈਮਰਾਮੈਨ ਦੇ ਇਹ ਆਹ ਦੇਖੋ, ਇਧਰੋਂ ਜਦੋਂ ਇਹ ਆਹ ਦੇਖੋ, ਇਹ ਨੀਲੀ ਲਾਲ ਤੇ ਨੀਲੀ, ਅੱਧੀ ਛਤਰੀ ਨੀਲੀ ਅੱਧੀ ਲਾਲ ਆ ਬਾਈ। ਇਹ ਇਸ ਤਰ੍ਹਾਂ ਹੈਗਾ, ਇਹ ਇਹ ਛਤਰੀ ਤੇ ਲੱਗੇ ਹੋਏ ਆ ਬਾਈ। ਆਪਣੇ ਵੀ ਜਾਨਵਰ ਹੈਗੇ ਜਿਹੜੇ ਬਾਜ਼ੀਆਂ ਛੱਡਣ ਨੂੰ ਤਿਆਰ ਹੈਗੇ, ਇਸ ਟਾਈਮ ਬੈਠੇ ਹੈਗੇ। ਮੇਰੇ ਵੀਰ ਨੇ ਲੈਣੇ ਹੁਣ ਲੈ ਸਕਦੇਗਾ। ਆਹ ਦੇਖੋ, ਤੁਹਾਨੂੰ ਦਿਖਾਉਣੇ ਆ ਕਬੂਤਰ, ਵਿੱਚ ਇਹਦੇ ਕਬੂਤਰੀਆਂ ਵੀ ਨੇ। ਠੀਕ ਹੈ ਨਾ ਬਾਈ। ਤੇ ਇਹ ਤੁਹਾਨੂੰ ਵਿਖਾ ਦਿੰਦੇ ਆਪਾਂ। ਲਓ ਜੀ ਬਾਈ, ਚੈੱਕ ਕਰ ਲਓ ਕੁਆਲਿਟੀ, ਜੋ ਤਾਂ ਡੰਡੇ ਤੇ ਆ ਜਾਂਦੇ ਨੇ। ਲਓ ਜੀ ਬਾਈ, ਚੈੱਕ ਕਰ ਲਓ। ਠੀਕ ਹੈ ਜੀ। ਉੱਡਣ ਦੀ ਗਾਰੰਟੀ ਹੈ ਬਾਈ ਨੇ ਤਿੰਨ ਤਿੰਨ ਚਾਰ ਚਾਰ ਵਜੇ ਤੱਕ, ਤਿੰਨ ਵਜੇ ਤੱਕ ਦੀ ਗਾਰੰਟੀ ਹੈ ਬਾਈ ਉੱਡਣ ਦੀ। ਠੀਕ ਹੈ ਬਾਈ, ਤਿੰਨ ਵਜੇ ਤੱਕ ਦੀ ਗਾਰੰਟੀ ਹੈ ਫੁੱਲ ਗਰਮੀ ਚ, ਜੋ ਟੈਂਪਰੇਚਰ ਦੇ ਹਿਸਾਬ ਨਾਲ ਹੈ। ਉੱਡਣਗੇ ਤਿੰਨ ਤਿੰਨ ਵਜੇ ਤੱਕ ਦੀ ਗਾਰੰਟੀ ਹੈ ਬਾਈ ਉੱਡਣ ਦੀ। ਤੇ ਇਹ ਹੈਗੇ ਵੀਹ ਇੱਕੀ ਕਬੂਤਰ ਹੈਗੇ ਬਾਈ, ਵੀਹ ਇੱਕੀ ਵਿੱਚ ਕਬੂਤਰ ਨੇ, ਵਿੱਚ ਕਬੂਤਰੀਆਂ ਨੇ ਇਹਨਾਂ ਦੇ। ਤੇ ਲਓ ਬਾਈ ਜੀ, ਕਰੋ ਚੈੱਕ ਕੁਆਲਿਟੀ, ਕੁਆਲਿਟੀ ਚੈੱਕ ਕਰੋ ਮੇਰਾ ਵੀਰ। ਲਓ ਬਾਈ ਜੀ, ਜੋ ਥੱਲੋਂ ਡਰਾਈਂਗ। ਲੋ ਬਾਈ ਜੀ, ਕਰ ਲਓ ਚੈੱਕ ਕੁਆਲਿਟੀ। ਠੀਕ ਹੈ ਜੀ। ਕੱਲਾ ਕੱਲਾ ਕਬੂਤਰ ਵਿਖਾ ਰਿਹਾ ਤੁਹਾਨੂੰ, ਕੱਲਾ ਕੱਲਾ ਬਾਈ। ਠੀਕ ਹੈ ਜੀ।
ਇਹਦੇ ਵਿੱਚ ਬਾਈ ਨਰ ਵੀ ਨੇ, ਮਦੀਨਾ ਵੀ ਨੇ। ਠੀਕ ਹੈ ਜੀ। ਇਹ 'ਚ ਨਰ ਵੀ ਬੈਠੇ ਬਾਈ, ਮਦੀਨਾ ਵੀ ਬੈਠੇ ਜੀ। ਕੱਲੇ ਕੱਲੇ ਕਬੂਤਰ ਦੀ ਕੁਆਲਿਟੀ ਚੈੱਕ ਕਰਾ ਰਹੇ ਆਪਾਂ ਤੁਹਾਨੂੰ, ਕੱਲੇ ਕੱਲੇ ਦੀ ਬਾਈ। ਕਿਸੇ ਨੇ ਇਕੱਠੇ ਲੈਣੇ ਹੋਣ, ਇਕੱਠੇ ਵੀ ਲੈ ਸਕਦਾ ਹੈਗਾ। ਠੀਕ ਹੈ ਜੀ। ਟੁੱਟਵੇਂ ਲੈਣੇ ਹੋਣ, ਟੁੱਟਵੇਂ ਲੈ ਸਕਦਾ। ਕਿਸੇ ਨੇ ਪੰਜ, ਚਾਰ, ਦਸ, ਪੰਦਰਾਂ, ਵੀਹ ਇਕੱਠੇ ਲੈਣੇ ਨੇ, ਇਕੱਠੇ ਵੀ ਲੈ ਸਕਦਾ। ਇਹ ਸਭ ਬਾਜ਼ੀਆਂ ਛੱਡਣ ਨੂੰ ਤਿਆਰ ਬੈਠੇ ਆ ਬਾਈ, ਜਿਹੜੇ ਇਹ ਕਬੂਤਰ ਹੈਗੇ। ਠੀਕ ਹੈ ਜੀ। ਇਹਦੇ ਵਿੱਚ ਨਰ ਵੀ ਨੇ ਤੇ ਮਦੀਨਾ ਵੀ ਨੇ ਬਾਈ। ਇਹ 'ਚ ਇਹਦੇ ਵਿੱਚ ਲਾਲ ਸਿਰੇ ਬੈਠੇ ਗਏ, ਕਾਲ ਚੀਨੇ, ਲਾਲ ਚੀਨੇ, ਹਰੇਕ ਤਰ੍ਹਾਂ ਦੀ ਨਸਲ ਬੈਠੀ ਆ ਬਈ ਇਹ 'ਚ। ਠੀਕ ਹੈ ਜੀ। ਕੁਆਲਿਟੀ ਚੈੱਕ ਕਰ ਲਓ ਬਈ। ਉਧਰੋਂ ਡਰਾਈ ਜਾਂਦਾ ਇਹਨਾਂ ਨੂੰ, ਇੱਧਰ ਦੀ ਵਗ ਜਾ, ਡੰਡੇ ਦੀ ਝਾੜ ਲੈ। ਲਓ ਬਾਈ ਜੀ, ਤੁਹਾਨੂੰ ਕੱਲੇ ਕੱਲੇ ਕਬੂਤਰ ਦੀ ਕੁਆਲਿਟੀ ਚੈੱਕ ਕਰ ਰਹੇ ਹਾਂ ਇਸੇ ਗੱਲ ਦੇ ਮਾਰੇ ਵੀ ਡਾਊਟ ਨਾ ਹੋਵੇ ਬੰਦੇ ਦੇ ਮਨ 'ਚ। ਠੀਕ ਹੈ ਜੀ। ਲਓ ਜੀ, ਕਰ ਲਓ ਬਾਈ ਚੈੱਕ ਕੁਆਲਿਟੀ। ਅਸੀਂ ਤੁਹਾਨੂੰ ਐਨ ਟਕਾਈ ਨਾਲ ਚੈੱਕ ਕਰਾ ਰਹੇ ਬਾਈ ਆਪਾਂ, ਵੀ ਕਿਸੇ ਬੰਦੇ ਦੇ ਮਨ 'ਚ ਡਾਊਟ ਨਾ ਜਾਵੇ ਵੀ ਖਾਨੇ ਊਂ ਹੀ ਦਿਖਾ ਦੇ। ਆਪਾਂ ਤੁਹਾਨੂੰ ਕੱਲਾ ਕੱਲਾ ਕਬੂਤਰ ਚੈੱਕ ਕਰਾ ਰਹੇ ਹਾਂ ਇਸੇ ਗੱਲ ਦੇ ਮਾਰੇ ਬਾਈ, ਵੀ ਪਤਾ ਲੱਗ ਸਰੇ ਸਕੇ ਵੀ ਕੀ ਕੁਆਲਿਟੀ ਹੈ ਕਬੂਤਰਾਂ ਦੀ। ਠੀਕ ਹੈ ਜੀ। ਇਹ ਵੀਹ ਇੱਕੀ ਨਗ ਨੇ ਬਾਈ, ਜੇ ਕਿਸੇ ਨੇ ਇਕੱਠੇ ਲੈਣੇ ਹੋਣ, ਇਕੱਠੇ ਵੀ ਲੈ ਸਕਦਾ। ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਭਾਈ, ਆਪਣੇ ਗੁਰੂ ਘਰ ਦੇ ਗੇਟਾਂ ਲੱਗੇ।
ਲੋ ਬਾਈ ਜੀ, ਕਰੋ ਚੈੱਕ ਕੁਆਲਿਟੀ। ਕੱਲੇ ਕੱਲੇ ਕਬੂਤਰ ਦੀ ਕੁਆਲਿਟੀ ਚੈੱਕ ਕਰਾ ਰਹੇ ਹਾਂ ਬਾਈ ਆਪਾਂ ਤੁਹਾਨੂੰ ਕੱਲੇ ਕੱਲੇ ਦੀ। ਲਓ ਜੀ ਬਾਈ, ਜਮਾ ਕਲੀਅਰ ਚੈੱਕ ਕਰਾ ਰਹੇ ਹਾਂ ਆਪਾਂ ਤੁਹਾਨੂੰ, ਕੱਲੇ ਕੱਲੇ ਕਬੂਤਰ ਦੀ ਕੁਆਲਿਟੀ ਚੈੱਕ ਕਰਾ ਰਹੇ ਹਾਂ ਬਾਈ। ਠੀਕ ਹੈ ਜੀ। ਲਓ ਬਾਈ ਜੀ, ਕਰ ਲਓ ਚੈੱਕ ਕੁਆਲਿਟੀ। ਠੀਕ ਹੈ ਜੀ ਭਈਆ, ਦੇਖ ਲਓ, ਇੰਨੀ ਟਕਈ ਨਾਲ ਕੋਈ ਨਹੀਂ ਵਿਖਾਉਂਦਾ ਜਿੰਨੀ ਟਕਈ ਨਾਲ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਬਾਈ। ਠੀਕ ਹੈ ਜੀ, ਚੈੱਕ ਕਰ ਲਓ ਕੁਆਲਿਟੀ। ਲਓ ਜੀ ਬਾਈ, ਇਹ ਸੀ ਆਪਣੇ ਜਿਹੜੇ ਦੋ ਹਜ਼ਾਰ ਚੌਵੀ ਛੱਡਣ ਵਾਲੇ ਕਬੂਤਰ। ਜੇ ਕਿਸੇ ਨੇ ਲੈਣੇ ਹੋਣ ਬਾਈ ਤਾਂ ਕੰਟੈਕਟ ਕਰ ਸਕਦਾ ਹੈਗਾ ਆਪਣੇ ਨਾਲ। ਲਾਲ ਨੀਲੀ ਛਤਰੀ ਦੇ ਨੇ ਬਾਈ, ਅੱਧੀ ਲਾਲ ਅੱਧੀ ਨੀਲੀ ਛਤਰੀ ਹੈਗੀ ਜਿਹਦੇ ਉੱਤੇ ਇਹ ਲੱਗੇ ਹੋਏ ਨੇ ਬਾਈ। ਠੀਕ ਹੈ ਜੀ ਬਾਈ, ਜੇ ਕਿਸੇ ਮੇਰੇ ਵੀਰ ਨੇ ਲੈਣੇ ਹੋਣ ਤਾਂ ਲੈ ਸਕਦਾ ਹੈਗਾ। ਫੋਨ ਨੰਬਰ ਮੇਰਾ ਤੁਹਾਨੂੰ ਪਤਾ ਹੀ ਹੈਗਾ, ਅੱਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਮੇਰਾ ਫੋਨ ਨੰਬਰ ਆ ਬਾਈ। ਠੀਕ ਹੈ ਜੀ ਬਾਈ, ਅੱਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਫੋਨ ਨੰਬਰ।